ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਝੋਨੇ ਦੇ ਉੱਪਰ ਤੇਲੇ ਦਾ ਜਿਹੜਾ ਅਟੈਕ ਆਇਆ ਸੀ, ਉਹਨੇ ਕਿੰਨਾ ਕੁ ਨੁਕਸਾਨ ਕੀਤਾ ਜਾਂ ਨਹੀਂ ਕੀਤਾ। ਤੇ ਬਾਕੀ ਆਪਾਂ ਤੁਹਾਨੂੰ ਦਵਾਈਆਂ ਬਾਰੇ ਵੀ ਦੱਸਾਂਗੇ ਆਪਾਂ ਵੀ ਕਿੰਨੀਆਂ ਦਵਾਈਆਂ ਕਰੀਆਂ ਨੇ ਤੇ ਕੀ ਆਪਾਂ ਨੂੰ ਫਾਇਦਾ ਹੋਇਆ ਜਾਂ ਨੁਕਸਾਨ ਹੋਇਆ ਦਵਾਈਆਂ ਦਾ। ਤੇ ਬਾਕੀ ਪਹਿਲਾਂ ਤੁਸੀਂ ਇਹ ਚੈੱਕ ਕਰ ਲਓ ਵੀ ਇਹ ਹੈਗੀ ਆਪਣੀ ਪੂਸਾ 44 ਵੈਰਾਈਟੀ ਹੈ ਝੋਨੇ ਦੀ, ਜਿਹਨੂੰ ਆਪਾਂ ਪੀਲੀ ਪੂਸਾ ਵੀ ਕਹਿ ਦਿੰਦੇ ਹੈਗੇ। ਇਹਦੇ ਉੱਪਰ ਆਪਾਂ ਤਿੰਨ ਦਵਾਈਆਂ ਛਿੜਕੀਆਂ ਸੀਗੀਆਂ, ਪੂਰੀਆਂ ਵਧੀਆ ਦਵਾਈਆਂ ਛਿੜਕੀਆਂ ਸੀਗੀਆਂ। ਉਹ ਵੀ ਪਹਿਲਾਂ ਤਾਂ ਜਿਹੜੀਆਂ ਦੋ ਦਵਾਈਆਂ ਕਰੀਆਂ ਨੇ ਤੇਲੇ ਦਾ ਅਟੈਕ ਆਉਣ ਤੋਂ ਆਪਾਂ ਪਹਿਲਾਂ ਕਰੀਆਂ ਸੀ, ਉਹ ਵੀ ਤੁਹਾਨੂੰ ਦੱਸਿਆ ਆਪਾਂ ਪਿਛਲੀਆਂ ਵੀਡੀਓ ਦੇ ਵਿੱਚ ਪਾਈਆਂ ਸੀ ਲਗਾਤਾਰ ਵੀਡੀਓ ਤੋਂ, ਜਦੋਂ ਤੇਲਾ ਆਇਆ ਸੀਗਾ ਝੋਨੇ ਦੇ ਵਿੱਚ, ਵੀ ਆਪਾਂ ਨੂੰ ਇਹ ਦਵਾਈਆਂ ਕਦੋਂ ਕਰਨੀਆਂ ਚਾਹੀਦੀਆਂ ਨੇ। ਬਾਕੀ ਆਪਾਂ ਤੁਹਾਨੂੰ ਉਹਦੇ ਵਿੱਚ ਇਹ ਵੀ ਕਿਹਾ ਸੀਗਾ ਵੀ ਆਪਾਂ ਲਾਸਟ ਦੇ ਵਿੱਚ ਤੁਹਾਨੂੰ ਰਿਜ਼ਲਟ ਦਿਖਾਵਾਂਗੇ ਇਹਦਾ ਵੀ ਕਿੰਨਾ ਕੁ ਹੈ ਮਿਲਿਆ ਜਾਂ ਨਹੀਂ ਮਿਲਿਆ। ਕਿਉਂਕਿ ਆਪਾਂ ਕੀ ਕਰਦੇ ਹਾਂ, ਆਪਾਂ ਬਹੁਤ ਸਾਰੀਆਂ ਵੀਡੀਓ ਦੇਖਦੇ ਹਾਂ ਸੋਸ਼ਲ ਮੀਡੀਆ ਦੇ ਉੱਪਰ, ਆਪਾਂ ਦਵਾਈਆਂ ਦਾ ਕੰਮ ਤਾਂ ਦਿਖਾ ਦਿੰਦੇ ਹਾਂ ਵੀ ਐਂ ਕੰਮ ਕਰਦੀ ਹੈ ਇਹ, ਐਂ ਕੰਮ ਕਰਦੀ ਹੈਗੀ, ਅਤੇ ਬਾਕੀ ਆਪਾਂ ਕਹਿ ਦਿੰਦੇ ਵੀ ਆਹ ਦਵਾਈ ਪਾ ਦਿਓ, ਆਹ ਪਾ ਦਿਓ ਅਤੇ ਇੰਨੇ ਰੇਟ ਪੈਂਦੀ ਹੈ, ਟੋਟਲ ਜਾਣਕਾਰੀ ਦੇ ਦਿੰਦੇ, ਪਰ ਜਦੋਂ ਲਾਸਟ 'ਤੇ ਜਾ ਕੇ ਆਪਾਂ ਉਹਨਾਂ ਦਾ ਰਿਜ਼ਲਟ ਨਹੀਂ ਦਿਖਾਉਂਦੇ ਹੈਗੇ ਵੀ ਕਿੰਨਾ ਕੁ ਰਿਜ਼ਲਟ ਮਿਲਿਆ ਜਾਂ ਨਹੀਂ ਮਿਲਿਆ। ਬਾਕੀ ਇਹ ਆਪਾਂ ਆਪਣੇ ਖੇਤ ਦੇ ਵਿੱਚ ਹੀ ਇਹ ਛਿੜਕੀਆਂ ਸੀਗੀਆਂ ਜਿਹੜੀਆਂ ਸਾਰੀਆਂ ਦਵਾਈਆਂ ਪਿਛਲੀਆਂ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਚੁੱਕੇ ਆਪਾਂ, ਉਹਨਾਂ ਦਾ ਆਪਾਂ ਤੁਹਾਨੂੰ ਇਹ ਰਿਜ਼ਲਟ ਦਿਖਾਉਣੇ ਹੈਗੇ। ਆਪਾਂ ਇਹ ਨਹੀਂ ਕਹਿੰਦੇ ਵੀ ਦਵਾਈਆਂ ਮਾੜੀਆਂ ਨੇ ਜਾਂ ਚੰਗੀਆਂ ਨੇ, ਇਹ ਗੱਲ ਨਹੀਂ ਆਪਾਂ ਕਹਿੰਦੇ। ਬਾਕੀ ਆਪਾਂ ਤਾਂ ਸਿਰਫ ਤੁਹਾਨੂੰ ਰਿਜ਼ਲਟ ਦਿਖਾਉਣ ਦਾ ਮਕਸਦ ਹੀ ਆ ਵੀ ਦਵਾਈਆਂ ਰਿਜ਼ਲਟ ਚੈੱਕ ਕਰ ਲਓ ਤੁਸੀਂ ਵੀ ਦਵਾਈਆਂ ਕੰਮ ਕਰਦੀਆਂ ਨੇ ਜਾਂ ਨਹੀਂ ਕਰਦੀਆਂ ਨੇ। ਬਾਕੀ ਹੁਣ ਆਹ ਦੇਖ ਲਓ ਤੁਸੀਂ, ਜਿਵੇਂ ਇੰਨਾ ਟਾਈਮ ਹੋ ਗਿਆ ਤਿੰਨ ਦਵਾਈਆਂ ਛਿੜਕੀਆਂ ਨੂੰ ਲਗਾਤਾਰ, ਆਪਾਂ ਕੋਈ ਗੈਪ ਨਹੀਂ ਪੈਣ ਦਿੱਤਾ। 20-20 ਦਿਨਾਂ ਦੇ ਉੱਪਰ ਤਿੰਨ ਦਵਾਈਆਂ ਛਿੜਕਤੀਆਂ ਸੀਗੀਆਂ, 20-20 ਦਿਨਾਂ ਦੇ ਗੈਪ ਦੇ ਨਾਲ। 20 ਦਿਨ ਪਹਿਲਾਂ ਹੋ ਗਏ ਛਿੜਕੀਆਂ ਅਤੇ 20 ਦਿਨਾਂ ਬਾਅਦ ਦੂਜੀ ਅਤੇ 20 ਦਿਨਾਂ ਬਾਅਦ ਤੀਜੀ। ਹਲੇ ਵੀ ਦੇਖ ਸਕਦੇ ਹੋ ਤੁਸੀਂ ਤੇਲਾ ਜਿਹੜਾ ਫਿਰਦਾ ਇਹਦੇ ਵਿੱਚ ਕੋਈ ਨਾ ਕੋਈ ਡਾਲ, ਜਮਾਂ ਖਤਮ ਨਹੀਂ ਹੁੰਦਾ ਤੇਲਾ ਇਹਦੇ ਵਿੱਚ, ਦੇਖ ਸਕਦੇ ਹੋ ਤੁਸੀਂ। ਇਹ ਵੀ ਆਪਾਂ ਪਾਣੀ ਉਹਨੂੰ ਸੁਕਾ ਸੁਕਾ ਕੇ ਲਾਇਆ ਸੀ ਚੰਗੀ ਤਰ੍ਹਾਂ, ਤਾਂ ਇੰਨਾ ਕੁ ਆਪਣੇ ਬਚਾਅ ਇਹਦਾ ਰਹਿ ਗਿਆ ਵੀ ਜੜ੍ਹਾਂ ਪੂਰੀ ਤਰ੍ਹਾਂ ਗਲੀਆਂ ਨਹੀਂ ਹੈਗੀਆਂ ਇਹ। ਦੇਖ ਸਕਦੇ ਹੋ ਤੁਸੀਂ ਹਲੇ ਵੀ ਫਿਰਦੇ ਆ ਕੋਈ ਕੋਈ ਡਾਲ ਤੇਲੇ ਦਾ। ਹੁਣ ਜਿਹੜੀਆਂ ਦੱਗੀਆਂ ਡਿੱਗੀਆਂ ਹੋਈਆਂ ਨੇ, ਇੱਥੇ ਆਪਾਂ ਅਟੈਕ ਆਇਆ ਵਾ ਸੀਗਾ ਜਦੋਂ, ਉਦੋਂ ਦਵਾਈ ਛਿੜਕੀ ਸੀ। ਇਹ ਦਵਾਈ ਛਿੜਕਣ ਤੋਂ ਹਫ਼ਤਾ ਬਾਅਦ ਦੇ ਵਿੱਚ ਇਹ ਦੱਗੀਆਂ ਨੇ ਜਿਹੜੀਆਂ ਡਿੱਗਣੀਆਂ ਸ਼ੁਰੂ ਹੋਈਆਂ ਸੀਗੀਆਂ, ਕਿਉਂਕਿ ਤੇਲਾ ਸੀ ਜਿਹੜਾ ਆਪਣਾ ਕੰਮ ਕਰ ਚੁੱਕਿਆ ਸੀ ਇਹਦੇ ਵਿੱਚ। ਬਾਅਦ ਦੇ ਵਿੱਚ ਇਹ ਦੱਗੀਆਂ ਨੇ ਜਿਹੜੀਆਂ ਡਿੱਗੀਆਂ ਨੇ। ਪਰ ਤੁਸੀਂ ਇਹਦੇ ਵਿੱਚ ਜਿਹੜੇ ਦਾਣੇ ਆ ਇਹ ਚੈੱਕ ਕਰ ਸਕਦੇ ਹੋ ਬੱਲੀ ਦੇ ਵਿੱਚ, ਇਹਦੇ ਵਿੱਚ ਕੋਈ ਫੋਕਾ ਦਾਣਾ ਨਹੀਂ ਹੈਗਾ। ਇਹ ਆਪਾਂ ਚੀਜ਼ ਦੇਖੀ ਇਹਦੇ ਵਿੱਚ ਮੇਨ ਵੀ, ਨਹੀਂ ਤਾਂ ਕੀ ਹੁੰਦਾ ਜਦੋਂ ਆਪਾਂ ਕਹਿ ਦਿੰਦੇ ਹਾਂ ਵੀ ਝੋਨਾ ਡਿੱਗ ਪਿਆ ਤਾਂ ਦੱਗੀਆਂ ਬਹਿ ਗਈਆਂ, ਇਹ ਤਾਂ ਹੁਣ ਖਾਲੀ ਰਹਿ ਜਾਣਗੇ ਦਾਣੇ। ਆਹ ਦੇਖ ਸਕਦੇ ਹੋ ਤੁਸੀਂ, ਚੈੱਕ ਕਰਿਆ ਸੀ ਆਪਾਂ, ਸਾਰੇ ਬੱਲੀ ਦੇ ਵਿੱਚ ਦਾਣੇ ਹੈਗੇ ਨੇ, ਇਹਦੇ ਵਿੱਚ ਕੋਈ ਵੀ ਫੋਕਾ ਦਾਣਾ ਨਹੀਂ ਗਾ। ਕੋਈ ਕਹਿਣਾ ਕੋਈ ਟਾਵਾਂ ਦਾਣਾ ਹੋਵੇ ਵਿੱਚ ਫੋਕਾ। ਹਾਲੇ ਜਿਹੜੀਆਂ ਖੜ੍ਹੀਆਂ ਨੇ ਬੱਲੀਆਂ ਉਹਨਾਂ ਦੇ ਵਿੱਚ ਫੋਕ ਜ਼ਰੂਰ ਹੈਗੀ ਆ, ਪਰ ਇਹ ਡਿੱਗੀਆਂ ਦੇ ਵਿੱਚ ਨਹੀਂ ਹੈਗੀ ਫੋਕ। ਹੋ ਸਕਦਾ ਵੀ ਦਾਣੇ ਦਾ ਵਜਨ ਜ਼ਰੂਰ ਘੱਟ ਰਹੇ, ਪਰ ਫੋਕਾ ਨਹੀਂ ਹੈਗਾ ਇਹਦੇ ਵਿੱਚ। ਪਰ ਤੁਸੀਂ ਆਹ ਦੇਖ ਲਓ ਹੁਣ ਵੀ ਇਹ ਜਿਹੜੇ ਗਲਾਂ ਜੜ੍ਹਾਂ ਨੇ ਜਿਹੜੀਆਂ ਇਸ ਤਰ੍ਹਾਂ ਕਰ ਦਿੰਦਾ ਤੇਲਾ ਜਦੋਂ ਵਧ ਜਾਂਦਾ ਖੇਤ ਦੇ ਵਿੱਚ।
ਇਹ ਆਪਾਂ ਜਮਾਂ ਐਨ ਪੱਕੇ ਵਿੱਚ ਝੋਨੇ 'ਤੇ ਛਿੜਕੀ ਸੀ ਲਾਸਟ ਦੇ ਵਿੱਚ ਹੀ ਜਾ ਕੇ, ਅੱਜ ਤੋਂ 15 ਕੁ ਦਿਨ ਪਹਿਲਾਂ ਹੀ ਦਵਾਈ ਛਿੜਕੀ ਸੀ ਆਪਾਂ ਇਹ। 15 ਦਿਨਾਂ ਦੇ ਵਿੱਚ ਵਿੱਚ ਇੰਨਾ ਕੁ ਨੁਕਸਾਨ ਕਰਤਾ ਸੀਗਾ ਤੇਲੇ ਨੇ। ਇਹ ਦਵਾਈ ਦੇ ਬਾਅਦ ਦੇ ਵਿੱਚ ਹੀ ਡੱਗੀਆਂ ਡਿੱਗੀਆਂ ਸੀ ਜਦੋਂ ਵੀ ਆਪਾਂ ਛਿੜਕੀ ਸੀ ਝੋਨੇ ਦੇ ਵਿੱਚ। ਆਹ ਦੇਖ ਲਓ ਵੀ ਤੁਸੀਂ, ਇਸ ਤਰ੍ਹਾਂ ਇਹ ਜੜ੍ਹਾਂ ਨੂੰ ਕਾਲੀਆਂ ਕਰ ਦਿੰਦਾ ਜਮਾਂ ਤੇਲਾ ਜਿਹੜਾ। ਬਾਕੀ ਕੁਦਰਤ 'ਤੇ ਨਿਰਭਰ ਕਰਦਾ ਹੁੰਦਾ, ਆਪਾਂ ਤਾਂ ਆਪਣੇ ਵੱਲੋਂ ਪੂਰਾ ਜ਼ੋਰ ਲਾਉਣੇ ਹੁੰਦੇ ਹਾਂ ਵੀ ਹੈ ਨਾ ਵਧੀਆ ਦਵਾਈਆਂ ਛਿੜਕੀਏ ਲਿਆ ਲਿਆ। ਰੇਟ ਵੀ ਆਪਾਂ ਨੂੰ ਕੋਈ ਚੱਕਰ ਨਹੀਂ ਹੁੰਦਾ ਵੀ ਉਦੋਂ ਮਹਿੰਗੀ ਦਵਾਈ ਮਿਲ ਜੇ ਤਾਂ ਵੀ ਕੋਈ ਚੱਕਰ ਨਹੀਂ ਗਾ। ਆਪਾਂ ਮਹਿੰਗੀਆਂ ਦਵਾਈਆਂ ਵੀ ਕਰਕੇ ਦੇਖ ਲਈਆਂ ਸੀਗੀਆਂ, ਵਧੀਆ ਦਵਾਈਆਂ ਪੂਰੀਆਂ, ਪਰ ਰਿਜ਼ਲਟ ਤੁਹਾਡੇ ਸਾਹਮਣੇ ਹੈਗਾ। ਆਪਾਂ ਮਾੜੀਆਂ ਤਾਂ ਕਹਿੰਦੇ ਨਹੀਂ ਕਿਸੇ ਵੀ ਦਵਾਈਆਂ ਨੂੰ। ਬਾਕੀ ਸਮੇਂ 'ਤੇ ਵੀ ਨਿਰਭਰ ਕਰਦਾ ਹੁੰਦਾ ਵੀ ਸਮੇਂ ਦੇ ਹਿਸਾਬ ਨਾਲ ਇਹ ਹੋ ਸਕਦਾ ਵੀ ਆਪਣੇ ਜਿਵੇਂ ਖੇਤ ਦੇ ਵਿੱਚ ਜਿੱਥੇ ਕੰਪਿਊਟਰ ਕਰਾ ਨਹੀਂ ਲੱਗਿਆ ਸੀਗਾ ਖੇਤ ਦੇ ਜਿਹੜੇ ਦੇ ਵਿੱਚ ਆਪਣੇ 2 ਸਾਲ ਹੋ ਗਏ ਖੇਤ ਦੇ ਵਿੱਚ ਲੱਗੇ ਨੂੰ, ਇਹਦੇ ਵਿੱਚ ਚੋਲਾਂ ਪੈ ਜਾਂਦੀਆਂ ਨੇਗੀਆਂ। ਜਿਵੇਂ ਆਪਾਂ ਕਹਿੰਦੇ ਵੀ ਨੀਵਾਂ ਰਹਿ ਗਿਆ ਕਿਤੋਂ ਉੱਚਾ ਹੋ ਗਿਆ ਥੋਂ, ਜਿਵੇਂ ਹੁਣ ਨੀਵਾਂ ਸੀਗਾ ਚੋਲਾਂ ਦੇ ਵਿੱਚ ਪਾਣੀ ਜ਼ਿਆਦਾ ਖੜ੍ਹ ਗਿਆ ਲਗਾਤਾਰ, ਉਹਦੇ ਕਾਰਨ ਜੜ੍ਹਾਂ ਦੇ ਵਿੱਚ ਗਾਲਾ ਪੈਣਾ ਸ਼ੁਰੂ ਹੋ ਜਾਂਦਾ ਜਦੋਂ, ਤਾਂ ਤੇਲਾ ਆਟੋਮੈਟਿਕ ਹੀ ਵੱਧ ਜਾਂਦਾ ਉੱਥੇ। ਬਾਕੀ ਜੇ ਕਿਸੇ ਕਿਸਾਨ ਭਰਾ ਦੇ ਇਸ ਤਰ੍ਹਾਂ ਝੋਨੇ ਦੀ ਹਾਲਤ ਹੋਈ ਹੈਗੀ ਪੀਲੀ ਪੂਸਾ ਦੀ, ਤਾਂ ਆਪਾਂ ਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਵੀ ਉਹਨਾਂ ਨੇ ਕਿੰਨੀਆਂ ਦਵਾਈਆਂ ਛਿੜਕੀਆਂ ਸੀਗੀਆਂ ਤੇ ਕਦੋਂ ਛਿੜਕੀਆਂ ਸੀਗੀਆਂ ਤੇ ਕਿੰਨਾ ਕੁ ਯੂਰੀਆ ਖਾਦ ਪਾਈ ਸੀ। ਇਹਦੇ ਉੱਪਰ ਆਪਾਂ ਸਿਰਫ 3 ਗੱਟੇ ਪਾਏ ਹੋਏ ਨੇ, ਨਾਲੇ ਕੋਈ ਯੂਰੀਆ ਨਹੀਂ ਵੱਧ ਪਾਇਆ, ਦੇਖ ਲਿਓ ਤੁਸੀਂ। ਕੋਈ ਨਾ ਆਪਾਂ ਨੀਚੇ ਦੇ ਖਾਦ ਖੁਰਾਕ ਜ਼ਿਆਦਾ ਪਾਈ ਆ, ਬਾਰਸ਼ਾਂ ਦੇ ਨਾਲ ਆਟੋਮੈਟਿਕ ਝੋਨਾ ਮੱਲ ਗਿਆ ਸੀਗਾ। ਅਤੇ ਬਾਕੀ ਹੋ ਸਕਦਾ ਵੀ ਪਾਣੀ ਖੜ੍ਹਨ ਦੇ ਨਾਲ ਹੋ ਗਿਆ ਹੋਵੇ ਇਹ। ਆਪਾਂ ਜਾਣੀ ਦੀ ਜਿੰਨੀ ਸੱਚਾਈ ਸੀ ਤੁਹਾਨੂੰ ਦਿਖਾਈ ਆ ਵੀਡੀਓ ਦੇ ਵਿੱਚ, ਇਹ ਨਹੀਂ ਹੈਗਾ ਵੀ ਆਪਾਂ ਸਿਰਫ ਦਵਾਈਆਂ ਦਿਖਾ ਕੇ ਆਪਣੇ ਵਿਊ ਲੈਣ ਦੇ ਮਾਰਿਆਂ ਨੇ ਸਾਨੂੰ ਵੀ ਦਵਾਈਆਂ ਦਿਖਾਤੀਆਂ ਇਕੱਲੀਆਂ ਵੀ ਆਹ ਆਹ ਛਿੜਕੀਆਂ ਨੇ ਅਸੀਂ। ਆਪਾਂ ਤਾਂ ਤੁਹਾਨੂੰ ਜਿਹੜੀ ਹੈਗੀ ਆ ਹਕੀਕਤ ਉਹ ਦਿਖਾਤੀ ਵੀਡੀਓ ਦੇ ਵਿੱਚ ਵੀ ਇੰਨਾ ਕੁ ਇਹਨਾਂ ਨੇ ਦੇਖ ਲਓ ਵੀ ਤੁਸੀਂ ਕੰਮ ਕਰਿਆ ਦਵਾਈਆਂ ਨੇ, ਪਹਿਲਾਂ ਆਪਾਂ ਛਿੜਕੀਆਂ ਸੀਗੀਆਂ ਇਹ। ਅਤੇ ਬਾਕੀ ਤੁਸੀਂ ਜ਼ਰੂਰ ਦੱਸਿਓ ਵੀ ਕਿਹਦੇ ਕਿਹਦੇ ਕੰਮ ਕਰਿਆ, ਕਿੰਨਾ ਕੁ ਕੰਮ ਕਰਿਆ ਦਵਾਈਆਂ ਨੇ ਜਾਂ ਕਿਹੜੀ ਦਵਾਈ ਨੇ ਕੰਮ ਕਰਿਆ। ਅਤੇ ਬਾਕੀ ਆਪਾਂ ਤੁਹਾਨੂੰ ਇਹਦੇ ਝਾੜ ਬਾਰੇ ਵੀ ਦੱਸ ਦਾਂਗੇ ਪੀਲੀ ਪੂਸਾ ਦੇ ਵੀ ਕਿੰਨਾ ਕੁ ਝਾੜ ਨਿਕਲਦਾ। ਹੁਣ ਇੱਕ ਦੋ ਦਿਨਾਂ ਦੇ ਵਿੱਚ ਆਪਾਂ ਇਹਨੂੰ ਵੱਢਾਂਗੇ, ਵੱਢ ਕੇ ਤੁਹਾਨੂੰ ਉਹ ਤੋਂ ਬਾਅਦ ਝਾੜ ਦੱਸਾਂਗੇ ਇਹਦਾ ਵੀ ਕਿੰਨਾ ਕੁ ਨਿਕਲਿਆ। ਅਗਲੀ ਵੀਡੀਓ ਦੇ ਵਿੱਚ ਫੇਰ ਇੱਦਾਂ ਦੀ ਜਾਣਕਾਰੀ ਲੈ ਕੇ ਮਿਲਦੇ ਹਾਂ। ਧੰਨਵਾਦ ਜੀ ਵੀਡੀਓ ਦੇਖਣ ਲਈ।